ਬਾਈ, ਇਸ ਭੈਣ ਦੇ ਘਰ ਵਾਲਾ ਮਜ਼ਦੂਰੀ ਕਰਨ ਘਰੋਂ ਗਿਆ ਸੀ ਤੇ ਦਸ ਬਾਰਾਂ ਦਿਨ ਹੋ ਗਏ, ਬਲਕਿ ਪੰਦਰਾਂ ਵੀਹ ਦਿਨ ਹੀ ਹੋ ਗਏ, ਵਾਪਸ ਘਰੇ ਮੁੜ ਕੇ ਨਹੀਂ ਆਇਆ। ਕੀ ਹੈ ਇਸ ਭੈਣ ਦੀ, ਦੁਖਿਆਰੀ ਭੈਣ ਦੀ ਸਟੋਰੀ, ਉਹ ਸਾਰੀ ਸੁਣਾਂਗੇ ਦੋਸਤੋ। ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਓਨਾ ਸ਼ੇਅਰ ਕਰ ਦਿਓ। ਬਾਈ ਜੀ, ਮਜ਼ਦੂਰ ਬੰਦਾ ਸੀ, ਘਰੋਂ ਗਿਆ, ਮੁੜ ਕੇ ਘਰੇ ਨਹੀਂ ਆਇਆ ਤੇ ਬਹੁਤ ਪਰਿਵਾਰ ਵੱਲੋਂ, ਬੱਚੇ ਵੀ ਨੇ ਅ, ਇਸ ਦੇ ਵੀਰ ਦੇ ਤੇ ਘਰ ਵਾਲੀ ਵੀ ਬੜੇ ਪਰੇਸ਼ਾਨ ਨੇ ਤੇ ਸਾਰਾ ਪਰਿਵਾਰ। ਤੇ ਆਜੋ ਆਪਾਂ ਪੂਰੀ ਗੱਲਬਾਤ ਅ, ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਬੇਨਤੀ ਇਹੀ ਕਰਦੇ ਹਾਂ ਵੀ ਜੇ ਇਸ ਵੀਰ ਬਾਰੇ ਕਿਸੇ ਨੂੰ ਮਾੜਾ ਮੋਟਾ ਪਤਾ ਹੋਵੇ, ਕਿਸੇ ਨੇ ਦੇਖਿਆ ਹੋਵੇ ਤਾਂ ਦਿੱਤੇ ਨੰਬਰਾਂ ਤੇ ਕੰਟੈਕਟ ਕਰਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜਿੰਨਾ ਵੀ ਹੋ ਸਕਦਾ ਸ਼ੇਅਰ ਕਰਨ। ਸਭ ਤੋਂ ਪਹਿਲਾਂ ਆਹ ਬੰਦਾ ਜਿਹੜਾ, ਇਹਨੂੰ ਚੰਗੀ ਤਰ੍ਹਾਂ ਦੇਖ ਲਓ। ਜੇ ਕਿਤੇ ਵੀ ਇਹ ਵੀਰ ਮਿਲੇ ਕਿਸੇ ਨੂੰ ਅ, ਜਾਂ ਕਿਸੇ ਨੇ ਦੇਖਿਆ ਹੋਵੇ ਤਾਂ ਜਿਹੜੇ ਦਿੱਤੇ ਗਏ ਨੇ ਸਕਰੀਨ ਦੇ ਉੱਤੇ ਨੰਬਰ, ਉਹਨਾਂ ਦੇ ਉੱਤੇ ਕਾਲ ਕਰਕੇ ਕੰਟੈਕਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ ਤੇ ਇਸ ਵੀਰ ਨੂੰ ਭਾਲਣ ਦੇ ਵਿੱਚ ਮਦਦ ਕਰੋ। ਦੋਸਤੋ, ਅੱਜ ਹੈਗੀ ਆ ਜੀ ਅ, ਚੌਥੇ ਮਹੀਨੇ ਦੀ ਚਾਰ ਚਾਰ ਤਰੀਕ ਹੈ ਨਾ, ਚਾਰ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਚੌਵੀ ਦੀ ਗੱਲ ਆ ਦੋਸਤੋ ਇਹ। ਤੇ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਕਿਸੇ ਦੇ ਭਲੇ ਲਈ, ਵਿਚਾਰਾ ਮਜ਼ਦੂਰ ਬੰਦਾ ਸੀ। ਤੇ ਬਾਕੀ ਸਾਰੀ ਗੱਲ ਆਪਾਂ ਪੁੱਛਦੇ ਹਾਂ। ਅੱਛਾ ਜੀ, ਕੀ ਕਹਾਣੀ ਬਣੀ, ਕਿਵੇਂ, ਥੋੜੀ ਦੱਸੋਗੇ ਸਾਨੂੰ ਕੀ ਕਹਾਣੀ ਬਣੀ ਸੀ, ਕੀ ਗੱਲਬਾਤ ਸੀਗੀ?
ਵੀਰੇ, ਇਹਨੂੰ ਨਾ ਬੰਦੇ ਸੀ ਆਪਣੇ ਪਿੰਡ ਦੇ, ਉਹ ਮੈਨੂੰ ਘਰੋਂ ਐਂ ਕਹਿ ਕੇ ਲੈ ਗਏ, ਕਹਿੰਦੇ ਵੀ ਅਸੀਂ ਵੀ ਇਹਨੂੰ ਵੀ ਉਹ ਮਸ਼ੀਨ ਤੇ ਲੈ ਕੇ ਜਾਂਦੇ ਹੈਗੇ।
ਅੱਛਾ।
ਨਾ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਕਿੱਥੇ ਲੈ ਕੇ ਜਾਂਦੇ ਕਿੱਥੇ ਨਹੀਂ।
ਅੱਛਾ,
ਉਹ ਕਹਿੰਦੇ ਵੀ ਅਸੀਂ ਕੱਪੜਾ ਮਾਰਨ ਵਾਸਤੇ ਰੱਖਾਂਗੇ ਇਹਨੂੰ। ਵੀ ਵੀਰੇ ਉਹ ਲੈ ਕੇ ਗਏ ਸੀ।
ਠੀਕ ਹੈ ਜੀ।
ਉਹਨਾਂ ਨੇ ਅੱਜ ਤਾਈਂ ਵੀਰੇ, ਪਹਿਲਾਂ ਮੇਰੀ ਵਧੀਆ ਗੱਲ ਹੁੰਦੀ ਸੀ, ਹੁਣ ਇਹਨਾਂ ਨਾਲ ਮੇਰੀ ਗੱਲ ਬਿਲਕੁਲ ਵੀ ਨਹੀਂ ਹੁੰਦੀ ਹੈਗੀ।
ਅੱਛਾ, ਅ, ਜਦੋਂ ਗਏ ਗਏ ਨੇ, ਦਿਨ ਚ ਕਿੰਨੇ ਵਾਰੀ ਫੋਨ ਕਰਦੇ ਸੀ?
ਵੀਰੇ ਮੈਨੂੰ ਦਿਨ ਬਹੁਤ ਗੱਲ ਕਰਦਾ ਸੀ ਮੇਰੇ ਨਾਲ। ਹੁਣ ਜਦੋਂ ਦਸ ਦਸ ਦਿਨ ਹੋ ਗਏ, ਮੇਰੇ ਨਾਲ ਇੱਕ ਵਾਰੀ ਵੀ ਨਹੀਂ ਵੀਰੇ ਗੱਲ ਹੋਈ।
ਅੱਛਾ, ਲਾਸਟ ਟਾਈਮ ਤੁਹਾਡੇ ਨਾਲ ਕੀ ਗੱਲ ਹੋਈ ਹੈ, ਕਿਵੇਂ ਗੱਲ ਹੋਈ ਹੈ?
ਵੀਰੇ ਮੇਰੇ ਨਾਲ ਇਹ ਗੱਲ ਹੋਈ ਹੈ, ਸਵੇਰੇ ਉਹਨਾਂ ਨੇ ਮੇਰੇ ਕੋਲੇ ਨੌ ਕੁ ਵਜੇ ਫੋਨ ਕਰਿਆ, ਕਹਿੰਦਾ ਤੁਸੀਂ ਠੀਕ ਹੋ? ਮੈਂ ਕਿਹਾ ਹਾਂ। ਕਹਿੰਦਾ ਬੱਚੇ? ਮੈਂ ਬੱਚੇ ਵੀ ਠੀਕ ਨੇ। ਮੈਂ ਤੁਸੀਂ ਕੀ ਕਰਦੇ ਹੋ? ਕਹਿੰਦਾ ਮੈਂ ਮਸ਼ੀਨ ਤੇ ਜਾਂਦਾ ਕਹਿੰਦਾ।
ਅੱਛਾ
ਬਸ ਮੈਂ ਆਖਿਆ ਵੀ ਮੈਂ ਗੱਲ, ਮੈਂ ਕਹਿੰਦਾ ਮੈਂ ਦੁਪਹਿਰੇ ਗੱਲ ਕਰੂੰਗਾ। ਵੀਰੇ ਉਹਨਾਂ ਨੇ ਮੁੜ ਕੇ ਮੇਰੇ ਨਾਲ ਗੱਲ ਨਹੀਂ ਕਰੀ ਬਿਲਕੁਲ ਵੀ।
ਅੱਛਾ, ਬਸ ਮਤਲਬ ਕਿ ਤੋ- ਉਹ ਕਹਿੰਦਾ ਮੈਂ ਮਸ਼ੀਨ ਤੇ ਜਾਣਾ, ਸ਼ਾਮ ਨੂੰ ਗੱਲ ਕਰੂੰਗਾ।
ਹਾਂ ਹਾਂ, ਸ਼ਾਮ ਨੂੰ ਕਰੂੰਗਾ।
ਫਿਰ ਸ਼ਾਮ ਨੂੰ ਉਹਨੇ ਗੱਲ ਨਹੀਂ ਕਰੀ, ਕਿਸੇ ਹੋਰ ਦਾ ਫੋਨ ਆਇਆ ਸ਼ਾਮ ਨੂੰ ਤੁਹਾਡੇ ਕੋਲੇ?
ਹਾਂ ਵੀਰੇ, ਮੇਰੇ ਕੋਲੇ ਫਿਰ ਸ਼ਾਮ ਨੂੰ ਨੌ ਵਜੇ ਫੌਜੀ ਨਾਮ ਦਾ ਹੈ ਜੀ, ਜਿਹੜਾ ਲੈ ਕੇ ਗਿਆ ਸੀ ਘਰੋਂ ਮੇਰੇ ਆਪਦੀ ਜ਼ਿੰਮੇਵਾਰੀ ਤੇ, ਉਹਦਾ ਫੋਨ ਆਇਆ।
ਠੀਕ ਹੈ ਜੀ।
ਉਹ ਕਹਿੰਦਾ ਵੀਰੇ ਵੀ ਐਂ ਕਰਕੇ ਮਾਣਕ ਤਾਂ ਨਹੀਂ ਆਇਆ? ਮੈਂ ਕਿਹਾ ਨਾ ਵੀਰੇ, ਮਾਣਕ ਤਾਂ ਤੁਹਾਡੇ ਨਾਲ ਗਿਆ ਸੀਗਾ।
ਹਾਂ।
ਉਹ ਕਹਿੰਦਾ ਵੀ ਐਂ ਕਰਕੇ ਵੀ ਮਾਣਕ ਸਾਨੂੰ ਮਿਲ ਨਹੀਂ ਰਿਹਾ ਹੈਗਾ ਕਿਤੇ ਵੀ।
ਅੱਛਾ, ਉਹ ਉਹਨਾਂ ਨੇ ਕਹਾਣੀ ਕੀ ਦੱਸੀ, ਸਟੋਰੀ ਕੀ ਦੱਸੀ ਅਲੱਗ ਹੋਣ ਦੀ?
ਹਾਂ। ਉਹਨਾਂ ਨੇ ਤਾਂ ਵੀਰੇ ਸਟੋਰੀ ਸਾਨੂੰ ਇਹ ਦੱਸੀ ਏ, ਕਹਿੰਦਾ ਵੀ ਸੁੱਤਾ ਪਿਆ ਸੀ, ਵੀ ਅਸੀਂ ਸੁੱਤੇ ਪਏ ਨੂੰ ਕਹਿੰਦਾ ਵੀ ਗਾਹਾਂ ਵਗ ਗਏ, ਕਹਿੰਦਾ ਥੋੜ੍ਹੀ ਜਿਹੀ ਦੂਰ, ਕਹਿੰਦਾ ਵੀ ਮਸ਼ੀਨ ਲੈ ਕੇ, ਕਹਿੰਦਾ ਮੁੜ ਕੇ ਕਹਿੰਦਾ ਬੰਦਾ ਜਦੋਂ ਅਸੀਂ ਆ ਕੇ ਦੇਖਿਆ, ਕਹਿੰਦਾ ਉੱਥੇ ਹੈ ਨਹੀਂ ਸੀ।
ਹਾਂ। ਨਹੀਂ, ਜਦੋਂ ਇਕੱਲੇ ਬੰਦੇ ਨੂੰ ਪਹਿਲੀ ਵਾਰ ਉਹ ਏਰੀਏ 'ਚ ਗਿਆ, ਜਦੋਂ ਇਕੱਲੇ ਬੰਦੇ ਨੂੰ ਸੁੱਤੇ ਪਏ ਨੂੰ ਉਹ ਉਠਾ ਕੇ ਨਹੀਂ ਦੱਸ ਸਕਦੇ, ਜਾਂ ਤਾਂ ਉਹ ਉਠਾ ਕੇ ਦੱਸ ਕੇ ਜਾਣ ਵੀ ਭਾਈ ਅਸੀਂ ਅੱਗੇ ਚੱਲੇ ਹਾਂ, ਦੋ ਘੰਟਾ ਲੱਗੂ, ਦੋ ਘੰਟੇ, ਚਾਰ ਘੰਟੇ ਲੱਗਣਗੇ, ਵੀ ਤੂੰ ਅ, ਉ ਸੁੱਤਾ ਰਹੀਂ, ਉਰੀ ਰਹੀਂ, ਅਸੀਂ ਉਰੇ ਮੁੜਦੇ ਹੋਏ ਲੈ ਲਾਂਗੇ।
ਹਾਂ। ਹਾਂ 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 ਹਾਂ।
ਜਾਂ ਫਿਰ ਜਗਾ ਕੇ ਉਹਨੂੰ ਇਹ ਕਹਿ ਕੇ ਜਾਂਦੇ, ਨਹੀਂ ਫਿਰ ਨਾਲ ਲੈ ਕੇ ਜਾਣਾ ਸੀ ਉਹਨਾਂ ਨੇ।
ਹੂੰ।
ਤੁਸੀਂ ਇਹ ਨਹੀਂ ਕਿਹਾ ਵੀ ਤੁਸੀਂ ਨਾਲ ਲੈ ਕੇ ਜਾਣਾ ਸੀ ਜਾਂ ਜਗਾ ਕੇ ਜਾਣਾ ਸੀ?
ਕਿਹਾ ਸੀ ਵੀਰੇ, ਮੈਂ ਕਿਹਾ ਸੀ ਵਾਧੂ। ਉਹ ਕਹਿੰਦੇ ਵੀਰੇ ਸਾਨੂੰ ਤਾਂ ਐਂ ਸੀ ਵੀ ਚੱਲ ਰੋਟੀ ਖਾ ਕੇ ਸੁੱਤਾ ਪਿਆ ਹੈਗਾ।
ਹਾਂ।
ਮੈਂ ਤਾਂ ਵਾਧੂ ਕਿਹਾ ਸੀ ਵੀਰੇ ਉਹਨਾਂ ਨੂੰ।
ਕੀ ਪਤਾ ਉਹ ਦੋ ਦੋ ਘੰਟੇ ਚਾਰ ਘੰਟੇ ਉਹਨੇ ਉਡੀਕਿਆ ਹੋਵੇ, ਨਾ ਆਏ ਹੁਣ, ਉਹ- ਉਹਨੇ ਸੋਚਿਆ ਹੋਵੇ ਕਿਤੇ ਮੈਨੂੰ ਭੁੱਲ ਗਏ ਜਾਂ ਮੈਨੂੰ ਛੱਡ ਗਏ ਉਹ ਉਰਾਂ ਪਰਾਂ।
ਤੇ ਦੋਸਤੋ, ਵਿਚਾਰਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ ਇਹ ਬੰਦਾ, ਮਤਲਬ ਠੀਕ ਹੈ। ਤੇ ਐਡੀ ਦੂਰੋਂ ਹੁਣ ਐ ਨਹੀਂ ਪਤਾ ਕਿੱਥੇ ਲੈ ਕੇ ਗਏ ਨੇ, ਕਿ- ਕਿੱਡੀ ਕੁ ਦੂਰ ਲੈ ਕੇ ਗਏ ਨੇ।
ਵੀਰੇ, ਮੈਨੂੰ ਇੰਨਾ ਨਹੀਂ ਪਤਾ ਹੈਗਾ, ਮੈਨੂੰ ਤਾਂ ਹੀ ਕਹਿੰਦੇ ਸੀ ਵੀ ਅਸੀਂ ਤਾਂ ਵੀ ਬਾਹਰ ਵੀ ਮਸ਼ੀਨ 'ਤੇ ਲੈ ਕੇ ਜਾਂਦੇ ਹਾਂ।
ਇਹ ਤਾਂ ਬਹੁਤ ਬਾਹਰ ਮਸ਼ੀਨਾਂ ਦਾ ਫਿਰ ਬਹੁਤ ਦੂਰ ਦੂਰ ਤੱਕ, ਐਮਪੀ, ਗੁਜਰਾਤ, ਯੂਪੀ, ਬਹੁਤ ਦੂਰ ਦੂਰ ਤੱਕ ਜਾਂਦੇ ਨੇ।
ਹਾਂ।
ਦੋਸਤੋ, ਆਪਾਂ ਪਿੰਡ ਤਲਵਾੜੇ ਦੇ ਵਿੱਚ ਖੜੇ ਆ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਪੈਂਦਾ, ਜਾਖਲ ਦੇ ਸ਼ਹਿਰ ਦੇ ਨਾਲ ਹੀ ਹੈ ਤਲਵਾੜਾ ਪਿੰਡ। ਇਹ ਉੱਥੋਂ ਦੀ ਘਟਨਾ ਹੈ ਦੋਸਤੋ। ਆ ਤੁਸੀਂ ਦੇਖ ਸਕਦੇ ਹੋ, ਅ, ਬਿਲਕੁਲ ਅ, ਜਿਹੜਾ ਅ, ਇਹ ਇਹ ਬੰਦਾ ਬਿਲਕੁਲ ਹੀ ਯਾਰ ਅ, ਪਰਿਵਾਰ ਦੇ ਨਾਲ ਟੁੱਟ ਚੁੱਕਿਆ। ਇਸ ਟਾਈਮ ਕੋਈ ਇਹਦੇ ਨਾਲ ਕੰਟੈਕਟ ਨਹੀਂ ਹੋ ਰਿਹਾ, ਕੋਈ ਪਤਾ ਨਹੀਂ ਇਹ ਕਿੱਥੇ ਹੈਗਾ ਇਸ ਟਾਈਮ, ਕਿੱਥੇ ਨਹੀਂ। ਤੇ ਇਸ ਵੀਰ ਨੂੰ ਭਾਲਣ ਦੇ ਵਿੱਚ ਜ਼ਰੂਰ ਮਦਦ ਕਰੋ। ਅੱਛਾ, ਕੋਈ ਪੁਲਿਸ ਰਿਪੋਰਟ ਤੁਸੀਂ ਲਿਖਵਾਈ?
ਵੀਰੇ, ਲਿਖਵਾਈ ਸੀ।
ਹਾਂ, ਅੱਛਾ, ਕੀ ਕਹਿੰਦੇ ਫਿਰ?
ਉਹ ਕਹਿੰਦੇ ਵੀ ਲਿਆਵਾਂਗੇ ਕਹਿੰਦੇ।
ਦੋ- ਅ, ਬੱਚੇ ਕਿੰਨੇ ਬੱਚੇ ਨੇ ਜੀ ਤੁਹਾਡੇ?
ਮੇਰੇ ਦੋ ਬੱਚੇ ਨੇ ਵੀਰੇ।
ਦੋਸਤੋ, ਅ, ਜ਼ਰੂਰ ਇਸ ਭੈਣ ਦੀ ਜਿਹੜੀ ਆਵਾਜ਼ ਹੈ ਉਸ ਨੂੰ ਸ਼ੇਅਰ ਕੀਤਾ ਜਾਵੇ ਤੇ।